ਹੈਲੋ ਦੋਸਤੋ, ਪ੍ਰੇਜ਼ the Lord. ਪ੍ਰਭੂ ਨਾਲ ਮੁਹੱਬਤ ਰੱਖਣ ਵਾਲੇ ਸਾਰੇ ਪ੍ਰਭੂ ਪ੍ਰੇਮੀਆਂ ਨੂੰ ਪਿਆਰ ਭਰੀ ਜੈ masih ਦੀ। ਆਪਾਂ ਸਾਰਿਆਂ ਨੇ ਰਲ ਕੇ open door church khojewal ਦੀ ਧਰਤੀ ਤੇ ਸੱਤ ਸੱਤ ਦੋ ਹਜ਼ਾਰ ਚੌਦਾਂ ਵਿੱਚ ਜੋ ਪਵਿੱਤਰ ਭਵਨ ਦੀ ਨਵ ਉਸਾਰੀ ਦਾ ਕੰਮ ਆਰੰਭ ਕੀਤਾ ਸੀ, ਅੱਜ ਉਸ ਦੀ ਤੀਸਰੀ ਫਾਊਂਡੇਸ਼ਨ ਕੰਪਲੀਟ ਹੋ ਚੁੱਕੀ ਹੈ। ਜਿੰਨੇ ਪਰਿਵਾਰ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਹਨ, ਜਿਨ੍ਹਾਂ ਨੇ ਆਪਣੇ ਦਸਾਂ ਨੋਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਜੋ ਵੀ ਦਾਨ ਪਵਿੱਤਰ ਭਵਨ ਦੀ ਨਵ ਉਸਾਰੀ ਦੇ ਵਾਸਤੇ ਭੇਜਿਆ, ਅੱਜ ਅਸੀਂ ਉਹਨਾਂ ਸਾਰੇ ਲੋਕਾਂ ਦੇ ਲਈ ਬਰਕਤ ਦੀ ਪ੍ਰਾਰਥਨਾ ਕਰਦੇ ਹਾਂ। ਪ੍ਰਭੂ ਉਹਨਾਂ ਨੂੰ ਹੋਰ ਵੱਡੀ ਬਰਕਤ ਦੇ ਨਾਲ ਨਿਵਾਜਣ। ਸੋ ਜਿਨ੍ਹਾਂ ਸੰਗਤਾਂ ਨੇ ਪਵਿੱਤਰ ਭਵਨ ਦੀ ਨਵ ਉਸਾਰੀ ਦੇ ਵਾਸਤੇ ਹਜੇ ਤੱਕ ਕੋਈ ਉਪਰਾਲਾ ਨਹੀਂ ਕੀਤਾ, ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਵੀ ਪਵਿੱਤਰ ਭਵਨ ਦੀ ਨਵ ਉਸਾਰੀ ਦੇ ਵਿੱਚ ਆਪਣੀ ਹਿੱਸੇਦਾਰੀ ਜ਼ਰੂਰ ਪਾਓ, ਕਿਉਂਕਿ ਜਦੋਂ ਇਹ ਪਵਿੱਤਰ ਭਵਨ ਦੀ ਨਵ ਉਸਾਰੀ ਕੰਪਲੀਟ ਹੋਏਗੀ ਤੇ ਬਹੁਤ ਸਾਰੀਆਂ ਰੂਹਾਂ ਨੂੰ ਬਚਾਉਣ ਦਾ ਕਾਰਨ ਬਣੇਗੀ। ਸੋ ਰੱਬ ਦੀ ਕਿਰਪਾ ਤੁਹਾਡੇ ਉੱਤੇ ਬਣੀ ਰਵੇ। God bless you. ਬਹੁਤ ਬਹੁਤ ਸ਼ੁਕਰੀਆ। ਆਮੀਨ।